ਚੱਲ ਲੈ ਕੇ ਚੱਲ, ਅੱਜ ਚੱਲੀਏ ਆਪਾਂ ਤਾਂ। ਉਹ ਤਾਂ ਸਾਈਕਲ ਤੇ ਆਜੂ ਬਥੇਰਾ। ਗੱਡੀਆਂ ਦੇ ਲੈ ਕੇ ਮੈਂ ਖੜਾਈਆਂ ਨੇ, ਆ ਜਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਸ਼ਾਮ ਦੇ ਵੱਜ ਗਏ ਛੇ। ਮੀਂਹ ਨੇ ਬੁਰਾ ਹਾਲ ਕਰ ਰੱਖਿਆ ਤੇ ਹੁਣ ਖੜ ਗਿਆ। ਹੁਣ ਆਪਾਂ ਲੈ ਕੇ ਆਉਂਦੇ ਹਾਂ ਕੱਖ, ਦੇਖਦੇ ਹਾਂ ਖੇਤ ਦਾ ਮਾਹੌਲ ਕੀ ਹੈ। ਪਾਣੀ ਧਾਣੀ ਬੁਰਾ ਹਾਲ ਹੋਇਆ ਪਿਆ। ਮਸਾਂ ਮੀਂਹ ਹਟਿਆ ਮਾੜਾ ਜਿਹਾ, ਫਟਾਫਟ ਕੱਖ ਵੱਢ ਲਈ। ਮੱਝਾਂ ਵੀ ਭੁੱਖੇ ਮਰ ਰਹੀਆਂ ਨੇ, ਇੱਕ ਵਾਰ ਦੇ ਪਾਏ ਹੋਏ ਨੇ। ਹੁਣ ਦੇਖੋ ਜੀਰੀਆਂ 'ਚ ਪਾਣੀ, ਲਓ ਜੀ, ਇੰਨਾ ਪਾਣੀ ਪੈ ਗਿਆ। ਹਾਂ ਵੀ ਸ਼ਾਪੀ, ਸੜਕ ਧੋਤੀ ਗਈ, ਕਾਲੀ ਕਾਲੀ ਹੋ ਗਈ। ਆਓ ਜੀ, ਬਸ ਰੱਬਾ ਹੁਣ ਨਾ ਪਾਈ। ਉਧਰ ਤਾਂ ਕਹਿੰਦੇ ਪਾਣੀ ਬਹੁਤ ਚੱਲ ਪਿਆ ਸਾਡੀਆਂ ਜੀਰੀਆਂ 'ਚ ਤਾਂ। ਦੇਖਦੇ ਹਾਂ ਜਾ ਕੇ ਕੀ ਮਾਹੌਲ ਹੈ। ਆਹ ਦੇਖੋ ਪਾਣੀ ਦਾ ਹਾਲ, ਬੁਰਾ ਹਾਲ ਹੋ ਪਿਆ। ਕਾਕਾ ਆ ਵਜੇ ਦੀ ਇੱਧਰ ਕਿਆਰਾ ਜਾ, ਇਹ ਤਾਂ ਡੁੱਬ ਗਿਆ। ਹੋਰ ਇਹੀ ਪਈ ਜਾਂਦਾ, ਉਧਰੋਂ ਤੋੜ ਦੋ। ਆ ਦੇਖੋ ਜੀਰੀ ਭਰ ਕੇ ਆਏ, ਕੋਠੇ ਕੋਲੇ ਪਾਣੀ ਆ ਗਿਆ। ਇਹ ਤਾਂ ਹੋ ਗਈ ਹਰੀ ਹੈ ਨਾ ਹੈ। ਹੋਰ ਆ ਵੀ ਹੈ ਨਾ ਪਾਣੀ ਜ਼ਿਆਦੇ। ਕਰ ਲਾ ਵਿੰਦਰੋ, ਮੋਟਰਸਾਈਕਲ ਲਈ ਆਉਂਦੇ ਨੇ ਇੱਧਰ। ਕੱਖ ਬੀਜੇ ਹੋਏ ਹਰੇ ਹੋ ਗਏ ਹੁਣ। ਤੇ ਬੱਟ ਤਾਂ ਜਮੀ ਉਹ ਹੋਈ ਪਈ ਐ,
ਆ ਰਿਹਾ ਗੁੱਲੂ ਓਏ।
ਜਮੀ ਡੋਬਣ ਵਾਲੀਆਂ ਕਰਤੀਆਂ ਜੀਰੀਆਂ। ਜੇ ਰੱਬ ਹੁਣ ਨਾ ਪਾਵੇ ਹੋਰ ਤਾਂ ਚੰਗੀ ਗੱਲ ਆ। ਸਾਰੇ ਸਾਰੇ ਕੱਖ ਮਰਨਗੇ ਸਾਡੇ, ਐਤਕੀ ਚਾਰ ਵੀ ਨਹੀਂ ਹੈਗਾ। ਐਦੂ ਗਾਹਾਂ ਤਾਂ ਮੈਨੂੰ ਲੱਗਦਾ ਪਹੀ ਵੀ ਨਹੀਂ ਦਿੰਦੀ। ਹਾਏ ਦੇਖੋ ਦੇਖੋ ਜੀ, ਦੇਖੋ ਜੀ, ਦੇਖੋ ਜੀ ਹਾਲ ਬੇਲ ਕੱਦੂਆਂ। ਡੰਡਾ ਤਾਂ ਲਿਆਈ ਨਹੀਂ ਕੋਈ ਬੂ। ਆਹ ਦੇਖ ਲਾ ਸਾਹਿਬੀ, ਪਾਣੀ ਹੈ ਕਿੱਧਰ ਭੱਜਿਆ ਜਾਂਦਾ। ਆਹ ਦੇਖ, ਇਹਦਾ ਲਕੋਤੀ ਪਹੀ ਤਾਂ ਕਿਵੇਂ।
ਤੇ ਖੱਟਾਂ ਪੈ ਜਾਂਦੇ ਨੇ ਕਈ ਵਾਰ ਉਹਦਾ।
ਹਾਂ, ਵਿੱਚ ਪਾਣੀ ਨਾ ਪੈ ਜੇ ਕਿਤੇ।
ਚਲੋ ਚੱਲ ਹੋ ਗਿਆ। ਹੁਣ ਵੀ ਨਾ ਪਾਵੇ ਫੇਰ ਵੀ ਬੱਚਤ ਵਧੀਆ ਗਈ।
ਆਹ ਬੱਟ ਕਿੱਥੋਂ ਪਾਣੀ ਤੇਰਾ।
ਉਹ ਤਾਂ ਇੱਕ ਹੋ ਗਿਆ ਹੁਣ,
ਹੁਣ ਤਾਂ ਇਹ ਮਾੜਾ ਜਿਹਾ ਰਹਿ ਗਿਆ।
ਖੜ ਗਿਆ। ਹੁਣ ਤਾਂ ਇੱਧਰ ਨੂੰ ਆਉਣ ਨੂੰ ਤਿਆਰੀ ਆ ਦੇ।
ਹੂੰ, ਆਈ ਤਾਂ ਜਾਂਦਾ। ਹਾਂ,
ਉਹ ਆ ਚੱਲ ਪਿਆ ਪਾਣੀ ਆ ਸਾਰਾ ਹੀ ਆ ਰਿਹਾ ਉਹ ਪੁਲੀ ਵਾਲਾ।
ਸੜਕ ਉੱਤੋਂ ਦੀ ਆਇਆ ਆਉਂਦਾ ਹੈ।
ਸੜਕ ਦੇ ਪੁਲੀ ਦੱਬੀ ਹੋਈ ਆ ਜਿਹੜੀ ਪੜੋਲੀ, ਉਹ ਆ ਡੁੰਡੇ ਪਾ ਕੇ ਆ ਰਿਹਾ।
ਹਾਂ, ਹੁਣ ਉਹ ਪਹਿਲਾਂ ਉਰੇ ਇੱਧਰ ਆਊਗਾ, ਫੇਰ ਨਿਕਲੂਗਾ।
ਪਹਿਲਾਂ ਆਏ ਆ ਭਰ ਕੇ, ਜਦੋਂ ਖਾਲੀ ਹੋ ਗਿਆ ਫੇਰ
ਆ ਆ ਤਾਂ ਜਾ ਰਿਹਾ ਇੱਧਰ ਨੂੰ। ਆ ਦੇ, ਆਹ ਵੱਟ ਵਾਲਾ ਤਾਂ ਇੱਧਰ ਨੂੰ ਹੋ ਗਿਆ। ਹੂੰ, ਮਗਰੋਂ ਪਾਣੀ ਆ ਗਿਆ।
ਚੌਲੇ ਲਾਏ ਦੀ ਉਹ ਮਰ ਜਾਣਗੇ।
ਸਾਰੀਆਂ ਵੱਟਾਂ
ਜੀਰੀ ਦੇ ਬੂਝੇ ਸਾਰੇ ਵਿੱਚ ਵਗ ਗਏ।
ਆਦੇ ਐਂ ਗਿਆ ਹੋਇਆ ਪਾਣੀ ਆ ਵੀ ਦੱਸ ਰਹੀ ਆ ਮਿੱਟੀ ਆ ਦੇ।
ਹੂੰ ਹਾਂ, ਕੀ ਹਾਲ ਹੋਇਆ? ਸਭੀ ਨਾਲ ਵਗ ਜਾ। ਛੱਪੜ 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 ਦੇਖੀ, ਅੱਧੀਆਂ ਅੱਧੀਆਂ ਜੀਰੀਆਂ ਜਿਹੀਆਂ ਡੋਬਤੀਆਂ ਹੈ। ਹੈਂ?
ਆਹ ਪਹੀ ਚ ਕਦੇ ਨਹੀਂ ਚੜਿਆ ਸੀ ਐਡਾ
ਹਾਂ, ਇੱਥੇ ਇੰਨਾ ਪਾਣੀ ਹੁੰਦਾ ਨਹੀਂ ਦੀ।
ਆਹ ਪਾਣੀ ਕਦੇ ਨਹੀਂ ਚੜਿਆ ਇੰਨਾ।
ਫਿਰ ਹੁਣ ਮੀਂਹ ਜ਼ਿਆਦੇ ਪੈ ਗਿਆ ਤਾਂ ਲਗਾਤਾਰ ਹੋ ਗਿਆ ਪਾਣੀ ਪੈਂਦੇ ਨੂੰ। ਇਸ ਹਿਸਾਬ ਨਾਲ ਤਾਂ ਜੀਰੀਆਂ ਜੀਆਂ ਦਾ ਕਰਤਾ ਕੰਮ ਰੱਬ ਨੇ। ਮੈਨੂੰ ਲਿਆ ਅਮਰੂਦ ਇੱਕ ਉਧਰੋਂ ਭਾਲ ਲਿਆ।
ਇੱਥੇ ਹੀ
ਆਏ ਮੈਂ ਮਰ ਜਾ ਸੈਫੀ, ਆ ਬਹਿ ਗਿਆ। ਇੰਨੀ ਕਿੰਨੀ ਕੁ ਗਰਮੀ ਐ, ਕਮਲਾ ਆ ਜਾ। ਉਹ ਹੁਣ ਲਿਬੜਿਆ ਜਿਹੜਾ ਸਾਰਾ ਧੋਤਾ ਗਿਆ ਗਰਮ ਬਣਾ ਹੈ ਨਹਾਉਂਦਾ ਇਹ। ਹੋਰ ਸੱਪ ਕਾਹਚੋਂ ਹੋਰ ਆਈ ਜਾਂਦਾ ਪੈਰ ਮਾਰਦਾ।
ਸੱਪ ਹੋਊਗਾ।
ਲੈ ਇੱਥੇ ਦੇਖੀਏ ਡੰਡੇ ਨਾਲ ਤੋਰੀਆਂ ਤੋਰੀਆਂ ਆ ਡੰਡੇ ਨਾਲ ਦੇਖ ਆ ਤੀ। ਜੈ ਬਾਬਾ ਜੈ ਬਾਬਾ ਕਰਦੇ ਜਾਓ। ਤੋਰੀਆਂ ਤਾਂ ਭਾਲ ਲਈਏ। ਤੂੰ ਵੀ ਚੱਲਿਆ ਹੁਣ, ਤੇਰੇ ਨਾਲ ਸੈਫੀ ਵੀ ਜਾਊਗਾ। ਅਸੀਂ ਤਾਂ ਤੋਰੀਆਂ ਖਾ ਲਾਂਗੇ, ਬੇਲਾਂ ਵੀ ਸੁੱਕਣਗੀਆਂ ਹੁਣ। ਚੌਲੇ ਚੂਲੇ ਫਲੀਆਂ ਦਾ ਤਾਂ ਨੌ ਨਿਸ਼ਾਨ ਹੀ ਮਟਾਤਾ। ਮੈਂ ਤਾਂ ਅੱਜ ਹੀ ਆਈਆਂ ਖੇਤ, ਉਦੋਂ ਬਾਅਦ ਮੁੜ ਕੇ ਆਈ ਨਹੀਂ। ਭਿੰਡੀਆਂ ਪੱਕੀਆਂ ਪਈਆਂ ਨੇ, ਬੁਰੇ ਹਾਲ, ਕੀ ਹਾਲ ਹੋ ਗਿਆ।
ਤੋਰੀ ਤੋਰ
ਮੈਂ ਕੱਦੂ ਤੋੜ ਲਿਆ, ਹੁਣ ਕੱਦੂ ਕਰ ਲਾਂਗੇ ਕੁਛ, ਫਿਰ ਭਾਲ ਹੀ ਲੈ ਇੱਥੇ ਫਿਰ।
ਕਿੱਥੋਂ ਮਿਲ ਗਿਆ ਓਏ?
ਮੈਂ ਕਿਹਾ ਸੁੱਕੂ ਸੁੱਕੂਗਾ ਇੱਥੇ ਤਾਂ ਮੈਂ ਹੱਥ ਪੱਲਾ ਜਾ ਪੱਤਿਆਂ ਜਿਹਾਂ 'ਚ ਤਾਂ ਮੈਂ ਹੱਥ ਪੱਲਾ ਮਾਰਿਆ ਨਹੀਂ, ਮੈਂ ਦੀਦੀਆਂ ਦੀਦੀਆਂ ਤੋੜਦੀ।
ਆਹ ਦੇਖ ਤੇਰੇ ਸਾਹਮਣੇ ਹੀ ਪਈਆਂ ਦੋ ਤਿੰਨ ਤੋਰੀਆਂ। ਆ ਲੈ ਆ ਲੈ ਡੰਡਾ ਆ ਪਿਆ ਤੀ ਉਰੇ ਆ ਬੜੀ
ਉਹ ਉੱਥੇ ਜੇ ਪਰਾਂ, ਉਹ ਪਰਾਂ ਜੇ ਪਿਆ ਉਧਰ ਹੀ ਬੱਟ ਚ।
ਕਿੱਧਰ
ਲਿਫਾਫਾ ਲਿਆਇਆ ਸੀ ਤੂੰ?
ਬਾਲਟੀ ਆ ਉਹ ਚ
ਬਾਲਟੀ ਚੱਕ ਲਿਆ ਐਂ ਕਰਦਾ ਜਿਵੇਂ ਇੱਥੇ ਬੁਰਾ ਹਾਲ ਡੁੱਬਣ ਕਿਨਾਰੇ ਦਾ ਹੋਏ ਪਿਆ।
ਹਵਾ ਬਸੇ ਨਹੀਂ ਆਦਾ ਤੋੜਨਾ ਸਾਰੀਆਂ ਤਾਂ ਗਈਆਂ ਬਸ ਵੇਲਾਂ ਦੋ ਦਿਨ ਕੰਮ ਆ ਜਾਣਗੀਆਂ।
ਮੋਰ ਮੈਂ ਤਾਂ ਆਪ ਹੀ ਕਹਿੰਦੀ ਸੁੱਕਣਗੀਆਂ, ਮੈਂ ਕਿਹਾ ਦੋ ਦਿਨ ਖਾ ਲਾਂ।
ਫਲੈਡ ਤਾਂ ਚੱਲ ਪਏ, ਫਲੈਡ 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 ਪਰਾਂ ਜਾ ਸੈਪੀ
ਕੀ ਚੱਲ ਪਏ? ਦੇਖੀ ਆਰਾਮ ਨਾਲ ਪੈ ਜਾਂਦਾ ਜਿਵੇਂ ਤਲਾਅ 'ਚ ਬੈਠਾ ਹੁੰਦਾ ਅਗਲਾ।
ਹੋਰ
ਇਹ ਡੰਡਾ ਮਾਰ ਇਹਦੇ ਲੈ।
ਪਰਾਂ ਓਏ ਬਹਿ ਜਾਂਦੇ ਡੰਡਾ ਕਿਉਂ ਮਾਰ
ਹੂੰ ਮਿੱਠੇ ਨੇ ਕਾਰੜੇ ਤੋੜ ਲਿਆਏ।
ਆਈ ਨਹੀਂ ਤਿੰਨੇ ਦੇ ਤਿੰਨੇ ਤੋੜ ਲਏ ਅਸੀਂ ਜਦੋਂ ਕੱਦੂ ਸ਼ੁਰੂ ਹੋਏ ਤੇ ਹੁਣ ਮਰ ਜਾਣਗੇ।
ਹੂੰ
ਵਾਹ ਓਏ ਕੱਦੂ ਚੱਲ ਹੁਣ ਤਾਂ ਦੂਜੀ ਸੱਥਾ ਵਾਲੀ ਲਾਵਾਂਗੇ। ਇੱਧਰ ਦੇਖ ਜੀ,
ਨਵਾਂ ਨਵਾਂ ਨਹੀਂ ਦੇਖਣ ਦੇ ਵਿੱਚ ਤਾਂ ਮੈਂ ਬੜੀ ਨਹੀਂ।
ਹੁਣ ਪਾਣੀ ਚ ਡੁੱਬੀਆਂ ਹੋਈਆਂ, ਇਹਦਾ ਕੀ ਪਤਾ ਲੱਗੂ।
ਆਹ ਕੰਮ ਆਪਾਂ ਨੂੰ ਰੱਬ ਨੇ ਜੀਰੀ ਵੇਲੇ ਇੱਕ ਵਾਰੀ ਕਰਾਉਣਾ ਹੀ ਹੁੰਦਾ ਨਾ। ਐਤਕੀ
ਹੁਣ ਤਾਂ ਤਿੰਨ ਸਾਲ ਹੋ ਗਏ ਦੀ
ਨਾ, ਇਹ ਤਾਂ ਪਿਛਲੀ ਵਾਰ ਵੀ ਹੋ ਗਿਆ ਤੀ,
ਨਾ ਇੰਨਾ ਨਹੀਂ ਆਇਆ ਤੀ।
ਥੋੜਾ ਤੀ ਪਰ
ਜਿੱਦੇ ਤੂੰ ਪੜੋਲੀ ਤੇ ਪਈ ਐਤਕੀ ਖੋਲੀ ਆ,
ਹੋਰ ਆ ਐਤਕੀ ਜਮੀ ਐਂਡ ਜੇ ਤੇ ਸ਼ੁਰੂ ਕਰਤਾ ਲੈ। ਐਤਕੀ ਤਾਂ ਐਂ ਦੀ ਵੀ ਚੱਲ ਹੁਣ ਤਾਂ ਟੱਪ ਗਿਆ ਟਾਈਮ, ਉੱਤੋਂ ਉੱਤੋਂ ਵੱਢਣੇ ਪੈਣਗੇ ਕਰਚੇ। ਹਾਂ
ਇਹ ਤਾਂ ਨੱਚੜ ਜਾਣਗੇ ਤੈਨੂੰ। ਉਹ ਨੱਕਾ ਬੰਦ ਕਰ ਦੇ ਇਹਨੇ, ਮੈਂ ਵੜਦਾ।
ਜਾ ਪਿੰਦਰ, ਉਹ ਨੱਕਾ ਬੰਦ ਕਰ ਦੇ, ਮੈਂ ਤਾਂ ਸਾਈਡ ਦੇ ਦੂੰ ਕੋਈ ਨਾ, ਮੈਂ ਕਿਹੜਾ ਕਹਾਂ ਖਲੀ ਆ। ਆਹੋ
ਕਿੱਥੇ ਤੇ ਸਾਈਡ ਲੈ
ਮੈਂ ਥੱਲੇ ਉਤਰ ਜੂ ਪਾਣੀ ਚ। ਲੈ ਫੜ, ਇਹ ਦਬ ਗਈ ਦਬ ਗਈ ਦਬ ਗਈ, ਧੱਕਾ ਨਾ ਕੰਜਰ ਧੱਕਾ ਮਾਰ ਕੇ ਜਾਂਦਾ ਹੈ।
ਪਰੇ ਖੋ। ਐ ਮੋਟਰ ਖਰਾਬ ਕਰਦੇ ਨੂੰ ਤਲਕ ਜਾਂਦਾ ਇਹਦਾ ਲੈ ਬਾਈਕ ਪੀ ਜਾਂਦਾ ਪਾਣੀ।
ਹੋਰ ਪਾਣੀ ਤੁਸੀਂ ਇਹ ਚੋਂ ਕੱਢਦੇ ਸੀ ਤੇ ਤਾਂ ਵਿੱਚ ਹੀ ਆਈ ਜਾਂਦਾ। ਇਹ ਫਿਰ ਇੱਕ ਲੈਵਲ ਹੋ ਗਿਆ ਹੁਣ।
ਇਹ ਤਾਂ ਹੁਣ ਫਿਰ ਐਂ ਆਊ। ਹੋਰ ਰੋੜੀ ਕਿੰਨੀ ਉੱਚੀ ਆ ਦੇਖ ਲੈ, ਉਹਦੇ ਖੜਾ ਇੰਨਾ ਕਰ ਉਹ ਨਹੀਂ ਨਿਕਲਦਾ, ਫੇਰ ਨਿਕਲੂ ਇਹ।
ਉਹ ਪਾਈਪ ਚ ਬਕਸੀ ਵਾਲ ਦਾ ਪਾਣੀ ਕਿਵੇਂ ਆਉਣ ਲੱਗਿਆ?
ਉਧਰ
ਉਹ ਪਹਿਲਾਂ ਗਾਹਾਂ ਵਾਲਾ ਨਹੀਂ ਨਿਕਲਿਆ
ਅੱਛਾ ਉਹ ਭਰਿਆ ਖੜਾ ਤੀ।
ਪਾਣੀ ਉਧਰ ਉੱਚਾ ਹੋਣਾ।
ਅੱਛਾ ਲੈ ਵੀ ਮੈਂ ਤਾਂ ਜਾ ਕੇ ਦਾਲ ਬਣਾਵਾਂ, ਤੁਸੀਂ ਧਰ ਲਿਓ। ਦੋ ਦਿਨਾਂ ਦੀ ਦਾਲ ਇਕੱਠੀ ਕਰ ਲਈ, ਹੁਣ ਫਲੀਆਂ 'ਚ ਉੱਥੇ ਬੇਲਾਂ 'ਚ ਕੁਛ ਨਹੀਂ ਪੱਲੇ ਪੈਂਦਾ। ਚੱਲ ਬਈ ਸੈਫੇ, ਮੜਾ ਛੇਤੀ ਆ ਕੇ ਟੋਕਾ ਟੂਕਾ ਕਰ ਲਓ, ਐ ਨਹੀਂ ਪਤਾ ਇਹ ਤਾਂ ਮਿੰਟ 'ਚ ਹੀ ਆ ਜਾਂਦਾ।
ਹੈਂ।
ਹੁਣ ਸਾਨੂੰ ਜੀਰੀਆਂ ਦੀ ਟੈਨਸ਼ਨ ਨਹੀਂ ਰਹੀ। ਆ ਦੇਖੋ ਐਂ ਚੱਲ ਰਹੇ ਨੇ ਪੰਤਾਲੀ ਮੱਝਾਂ ਦਾ। ਮੈਂ ਮੋਟਾ ਮੋਟਾ ਗੋਹਾ ਸਿੱਟਿਆ ਹੀ, ਹੁਣ ਮਾਸੀ ਵਿਚਾਰੀ ਕਿੱਥੋਂ ਆਵੇ। ਅੱਜ ਤਾਂ ਮੱਛਰਦਾਨੀ ਚੱਕਣ ਦਾ ਟਾਈਮ ਵੀ ਨਹੀਂ ਦਿੱਤਾ, ਬਸ ਅੰਦਰ ਹੀ ਧਾਰ ਕੱਢ ਕੇ ਆਈ ਫਟਾਫਟ ਮੁੜ ਗਈ। ਐਂ ਵਿਹੜਾ ਭਰਿਆ ਭਰਾ ਹੀ ਜਾਂਦਾ। ਹੁਣ ਮਾੜਾ ਜਿਹਾ ਘਟ ਗਿਆ, ਹਾਂ ਇਦੂ ਜ਼ਿਆਦਾ ਤਾਂ ਹਟਦਾ ਨਹੀਂ, ਬਸ ਐਂ ਫੇਰ ਆ ਜੂ ਦੈਂ ਦੈਂ ਦੈਂ। ਐਂ ਕੱਲ ਮੀਂਹ ਪੈਂਦੇ ਚ ਕੱਖ ਵੱਢ ਲਿਆਈ। ਚੱਲ ਵਿਚਾਰੀਆਂ ਦਾ ਮਾੜਾ ਮੋਟਾ ਢਿੱਡ ਭਰ ਜਾਂਦਾ, ਫਿਰ ਸਾਰੇ ਸਿੱਲ ਚੜੀ ਪਈ ਆ, ਘਰ ਚ ਆਈ ਜਾਂਦਾ ਬੁਰੇ ਹਾਲ। ਆਹ ਦੇਖੋ ਤੁਹਾਨੂੰ ਪਾਣੀ ਦਿਖਾਈਏ ਕਿਵੇਂ ਜਾਂਦਾ, ਜਲੋ ਜਾ ਲਓ ਐਂ ਆ ਰਿਹਾ ਭਰਿਆ, ਕਿਉਂ ਮੀਂਹ ਜ਼ਿਆਦੇ ਆ ਨਾ, ਫਿਰ ਪਾਣੀ ਨੇ ਤਾਂ ਜਾਣਾ ਹੀ ਹੈ। ਹੁਣ ਸਾਨੂੰ ਇੱਧਰ ਦੇਖੋ ਸਾਰੇ ਪਾਸੇ ਬੁਰਾ ਹਾਲ ਹੈ। ਇੱਕ ਘਰ ਚੋਂ ਦੋ ਦੋ ਮੋਟਰਾਂ ਦਾ ਪਾਣੀ ਆ ਰਿਹਾ, ਕਰੂ ਕੀ ਬੰਦਾ ਐ ਦੇਖੋ।
ਆਹ ਦੇਖੋ ਸਾਡੇ ਘਰ ਦੇ ਲਵੇ ਹੁਣ ਜਦੋਂ ਇਹ ਭਰ ਗਿਆ, ਇਹ ਤੁਸੀਂ ਐਂ ਦੇਖੋ ਵੀ ਇੱਥੇ ਤੱਕ ਪਾਣੀ ਆ ਗਿਆ, ਸਿਰਫ ਦੋ ਤਿੰਨ ਫੁੱਟ ਦੂਰ ਰਹਿ ਗਿਆ। ਜਦੋਂ ਇੱਧਰ ਨੂੰ ਆ ਗਿਆ ਜੀ, ਫਿਰ ਇਹ ਸਾਰਾ ਘਰਾਂ 'ਚ ਐਂਟਰ ਹੋਊਗਾ। ਕੀ ਹਾਲ ਹੋਇਆ ਇਹ ਤੁਹਾਨੂੰ ਬਾਹਲਾ ਤਾਂ ਮੈਂ ਕਹਿ ਨਹੀਂ ਸਕਦੀ, ਫੁੱਟ ਡੇਢ ਫੁੱਟ ਪਾਣੀ ਖੜਾ ਇਹਦੇ ਵਿੱਚ। ਬਾਕੀ ਮੈਨੂੰ ਇੰਨਾ ਕੀ ਆਈਡੀਆ ਬਾਹਲਾ ਜ਼ਿਆਦਾ ਨਹੀਂ ਹੈਗਾ। ਇੱਧਰ ਦੇਖੋ ਸਾਡਾ ਬੁਰਾ ਹਾਲ ਹੋਇਆ ਪਿਆ। ਸੱਤ ਵਜੇ ਨੇ ਹਜੇ। ਉਹ ਸਾਡੇ ਤਾਂ ਮੂਹਰਲੇ ਕੋਠੇ ਤੱਕ ਜੀਰੀ ਡੁੱਬ ਗਈ ਹੁਣ। ਜੀਰੀ ਜੂਰੀ ਦੀ ਤਾਂ ਹੁਣ ਟੈਨਸ਼ਨ ਹੀ ਨਹੀਂ, ਹੁਣ ਤਾਂ ਐ ਵੀ ਸਾਡੇ ਘਰ ਤੇ ਪਸ਼ੂ ਬਚ ਜਾਣ ਉਹੀ ਬਹੁਤ ਹੈ। ਪਰਮਾਤਮਾ ਇੰਨਾ ਪਾਤਾ ਬਹੁਤ ਆ। ਦੇਖੋ ਜੀਰੀਆਂ ਤਾਂ ਵੱਟਾਂ ਦੇ ਉੱਪਰ ਦੀ ਹੋ ਗਈਆਂ ਜੀ ਹੁਣ। ਇੰਨਾ ਪਾਣੀ ਤਾਂ ਜਾਊ ਵੀ ਕਿੱਥੇ ਹੁਣ, ਇਹ ਇੱਥੇ ਤੱਕ ਪਾਣੀ ਭਰ ਗਿਆ ਜੀ, ਇਹ ਤੋਂ ਬਾਅਦ ਇਹਨੇ ਘਰਾਂ ਵੱਲ ਹੀ ਜਾਣਾ ਹਨਾ। ਆਹ ਦੇਖੋ ਮਾੜਾ ਜਿਹਾ ਘਟਿਆ ਤੀ, ਮੈਂ ਛਤਰੀ ਲੈ ਕੇ ਬਾਹਰ ਆਈ ਹਾਂ, ਉਨੇ ਹੀ ਫੇਰ ਆ ਗਿਆ। ਐਂ ਚੱਲ ਰਹੇ ਨੇ ਪੰਤਾਲੀ। ਚੌਵੀ ਤਰੀਕ ਦੀ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ, ਕਈ ਪਿੰਡਾਂ 'ਚ ਤਾਂ ਇੱਕ ਵਜੇ ਤੋਂ ਲੱਗਿਆ ਹੋਇਆ, ਸਾਢੇ ਛੇ ਕੁ ਵਜੇ ਤੋਂ ਜ਼ਿਆਦਾ ਹੋਇਆ। ਲਓ ਜੀ ਹੁਣ ਤਾਂ ਜੀਰੀ ਭਰ ਕੇ ਪਾਣੀ ਬਾਹਰ ਆਉਣਾ ਸ਼ੁਰੂ ਹੋ ਗਿਆ। ਬਹੁਤ ਬੁਰਾ ਹਾਲ ਹੈ ਜੀ। ਕੱਖ ਕੰਡਾ ਇੰਨਾ ਨਾ ਪਾਣੀ ਚੜਿਆ ਪਿਆ, ਵਿਚਾਰੀਆਂ ਮੱਝਾਂ ਦਾ ਔਖਾ ਹੈਗਾ। ਅਸੀਂ ਤਾਂ ਹਾਰ ਕੇ ਐਂ ਕਰਦੇ ਹਾਂ ਫਿਰ ਵੀ ਜਦੋਂ ਮਾੜਾ ਜਿਹਾ ਵੀ ਘੱਟਦਾ ਟਾਈਮ ਲੱਗਦਾ, ਮੰਜੇ ਤੇ ਧਰ ਕੇ ਕੱਖ ਵੱਢ ਲਿਆਉਂਦੇ ਹਾਂ। ਇੱਧਰ ਨੂੰ ਜਾਈਏ, ਆਹ ਦੇਖੋ ਕੀ ਹਾਲ ਹੈ ਕੱਖਾਂ ਦਾ, ਐਂ ਟੋਬੇ ਬਣੇ ਖੜੇ ਨੇ। ਆਹ ਪਾ ਆਹ ਬਾਹਣ ਨਾ ਵੱਟ ਲਓ ਦੋ ਫੁੱਟ ਨੀਵਾਂ, ਇਹ ਦੋ ਫੁੱਟ ਉੱਪਰ ਭਰ ਗਿਆ ਹੁਣ, ਬਸ ਇਹ ਆ ਪਹੀ ਟੱਪਣ ਲੱਗ ਜੂਗਾ ਇੱਧਰ ਨੂੰ। ਬਹੁਤ ਰੱਬ ਨੇ ਹੁਣ ਤਾਂ ਪ੍ਰਮਾਤਮਾ ਤੂੰ ਹੀ ਹੈ ਬਸ, ਐਂ ਸਮਝ ਲੈਂਦੇ ਹਾਂ ਵੀ ਤਾਂ ਹੀ ਰੱਖਣਾ। ਆ ਲੈ ਇੱਕ ਮਿੰਟ ਹੀ ਘਟਦਾ ਬਸ, ਇੱਥੋਂ ਚਾਰ ਪਲਾਂਘਾਂ ਹੀ ਭਰੀਆਂ ਨੇ, ਹੁਣ ਫੇਰ ਦੈਂ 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 ਹੋਈ ਜਾਂਦੇ। ਬਹੁਤ ਜ਼ਿਆਦੇ ਦੁਨੀਆ ਤੇ ਸੱਚੀ ਗੱਲ ਹੈ, ਦੋ ਹਜ਼ਾਰ ਪੱਚੀ ਦਾ ਜਿਹੜਾ ਲਾਸਟ ਟਾਈਮ ਨੇ ਨਾ, ਇਹ ਚਾਰ ਪੰਜ ਮਹੀਨੇ ਪਰਮਾਤਮਾ ਵਧੀਆ ਕੱਢ ਦੇ, ਹੋਰ ਕੁਝ ਨਹੀਂ ਚਾਹੀਦਾ ਬਸ। ਅਸਲ ਜਿਹੜਾ ਸਮਝਦਾਰ ਇਨਸਾਨ ਹੈ ਜੀ, ਉਹ ਤਾਂ ਇਹੀ ਕਹਿੰਦਾ ਵੀ ਪਰਮਾਤਮਾ ਸਾਰਿਆਂ ਨੂੰ ਉਹ ਕਰੇ ਹਨਾ। ਕਈਆਂ ਨੂੰ ਆਪਦੀ ਆਪਦੀ ਸੋਚ ਹੁੰਦੀ ਹੈ ਜੀ ਵੀ ਦੂਜਾ ਕੁਛ ਮਰਜ਼ੀ ਹੋਈ ਜਾਵੇ। ਆਹ ਤਾਂ ਮੈਨੂੰ ਟੋਬਾ ਹੁਣ ਇਹ ਸਾਰਾ ਘਰਾਂ 'ਚ ਹੀ ਜਾਊਗਾ। ਦੇਖੋ ਆਮ ਨੂੰ ਕਿ ਦੋ ਦੋ ਫੁੱਟ ਮੱਕੀ ਹੋਈ ਪਈ ਤੇ ਸਾਰੀ ਡੁੱਬ ਗਈ, ਇੱਕੋ ਹੀ ਲੈਵਲ ਹੋਇਆ ਪਿਆ। ਸਾਡੇ ਉਹ ਜਿਹੜਾ ਕੋਠੇ ਲਵੇ ਮਿੱਟੀ ਲੱਗੀ, ਉਹਨਾਂ ਦੀ ਕੰਧ ਨਾਲ ਮਿੱਟੀ ਲੱਗੀ ਹੋਈ ਆ ਮੰਨ ਕੇ, ਉਹ ਨਾ ਕਿੰਨੀ ਉੱਪਰ ਉੱਚੀ ਤੀ, ਤੁਸੀਂ ਐਂ ਦੇਖ ਲਓ ਵੀ ਉਹ ਇੱਕ ਫੁੱਟ ਨੀਵੀਂ ਰਹਿ ਗਈ, ਸਾਰਾ ਪਾਣੀ ਭਰ ਗਿਆ ਉਹਦੇ ਵਿੱਚ, ਨਾਲ ਲੱਗਣ ਵਾਲਾ ਹੋ ਗਿਆ ਕੰਧ 'ਚ ਪਾਣੀ।
ਆਏ ਆ ਰਿਹਾ ਜਲੋ ਜਲ। ਥੋੜਾ ਜਿਹਾ ਇੰਨਾ ਕਾ ਵੀ ਸਾਡੇ ਹਜੇ ਲਾਈਟ ਲੂਟ ਆ ਜਾਂਦੀ ਹੈ, ਵਗ ਜਾਂਦੀ ਹੈ, ਇੰਨੇ ਟਾਈਮ ਪਾਸ ਹੋ ਜਾਂਦਾ। ਕਈ ਪਿੰਡਾਂ ਦੇ ਵਿੱਚ ਤਾਂ ਲਾਈਟ ਵੀ ਨਹੀਂ ਹੈਗੀ, ਪਾਣੀ ਕਣੀਓ ਸਾਰੇ ਕਾਸੇ ਕਣੀਓ ਔਖਾ ਹੋਇਆ ਪਿਆ। ਤੁਹਾਨੂੰ ਪਤਾ ਹੈ ਕੰਮ ਹੀ ਸਾਰਾ ਲਾਈਟ ਦਾ ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਹਨਾ। ਚਲੋ ਜੀ, ਦੇਖਦੇ ਹਾਂ, ਪਰਮਾਤਮਾ ਭਲੀ ਕਰੂਗਾ। ਆਹ ਦੇਖੋ ਜੀ, ਸਾਡੇ ਇੱਥੇ ਕਦੇ ਵੀ ਪਾਣੀ ਨਹੀਂ ਪਹੁੰਚਿਆ ਤੀ, ਉਹ ਬਾਬਾ ਫੇਰ ਮੁੜਿਆ। ਬੁਰਾ ਹਾਲ ਹੋਇਆ ਪਿਆ ਇੱਥੇ ਤੱਕ। ਸਾਡੇ ਪਾਣੀ ਦਿਖਾਉਂਦੇ ਤੁਹਾਨੂੰ, ਉਹ ਉੱਥੇ ਤੱਕ ਹੀ ਹੁੰਦਾ ਸੀ। ਉਹ ਸਾਡੀ ਜਿੱਥੇ ਆਪਣੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ ਹੌਦੀ ਤੱਕ। ਆਹ ਦੇਖੋ, ਇੱਕੋ ਹੀ ਲੈਵਲ ਬਣਿਆ ਪਿਆ। ਰਾਤ ਕੱਲ੍ਹ ਆਥਣੇ ਅਸੀਂ ਸ਼ਾਮ ਨੂੰ ਛੇ ਵਜੇ ਆਏ ਸੀ ਉਰੇ, ਕੁਛ ਨਹੀਂ ਹੈਗਾ ਤੀ ਇੱਥੇ ਤੱਕ, ਉਹ ਉੱਥੇ ਤੱਕ ਪਾਣੀ ਤੀ ਜਿੱਥੇ ਤੁਹਾਨੂੰ ਉਹ ਬਗਲੇ ਫਿਰਦੇ ਦਿਖਾ ਦਈਏ। ਲਓ ਜੀ, ਇੱਥੇ ਤੱਕ ਪਾਣੀ ਦੀ ਉਹ ਹੌਦੀ ਤੱਕ। ਹੁਣ ਇਹ ਇੱਥੇ ਪਾਣੀ ਤੁਹਾਨੂੰ ਮੈਂ ਦੱਸਾਂ ਵੀ ਦੋ ਦੋ ਫੁੱਟ ਪਾਣੀ ਚੜ ਗਿਆ। ਜਿਹੜਾ ਆਪਣਾ ਉਹ ਕੱਖਾਂ ਵਾਲਾ ਮੰਜਾ ਗਾ, ਕੱਲ ਅਸੀਂ ਮੰਜੇ ਧਰ ਕੇ ਕੱਖ ਵੱਢ ਕੇ ਲੈ ਕੇ ਗਏ ਤੇ ਇਹ ਵਾਲਾ, ਇਹ ਸਾਰਾ ਨੰਗਾ ਸੀ। ਅੱਜ ਦੇਖੋ ਕਿੰਨਾ ਪਾਣੀ ਚੜਿਆ, ਇਹ ਸਾਰਾ ਭਰ ਗਿਆ। ਇੰਨਾ ਜ਼ਿਆਦਾ ਮਾੜਾ ਹਾਲਾਤ ਹੋਏ ਪਏ ਨੇ ਪੰਜਾਬ ਦੇ ਵਿੱਚ। ਹਜੇ ਵੀ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਜੀ। ਜੀਰੀਆਂ ਦਾ ਬੁਰਾ ਹਾਲ ਹੈ। ਜੀਰੀਆਂ ਦਾ ਕੀ, ਜੀਰੀਆਂ ਅਸੀਂ ਸਾਡੀ ਮੋਟਰ ਤੱਕ ਪਹੁੰਚ ਨਹੀਂ ਸਕਦੇ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਸਾਨੂੰ ਹੁਣ ਘਰਾਂ ਦੀ ਟੈਨਸ਼ਨ ਹੋਈ ਪਈ ਹੈ। ਆਪਾਂ ਤੁਹਾਨੂੰ ਘਰ ਲਵੇ ਵੀ ਜਾ ਕੇ ਦਿਖਾਉਂਦੇ ਆ ਜੀ। ਬਹੁਤ ਜ਼ਿਆਦਾ ਜਿਹੜਾ ਮੀਂਹ ਪੈ ਗਿਆ, ਘਰ 'ਚ ਵੀ ਪਾਣੀ ਵੜਨ ਦੇ ਹੁਣ ਸਾਨੂੰ ਟੈਨਸ਼ਨ ਹੋਈ ਪਈ ਹੈ। ਪਹੀ ਆਪਣੀ ਉੱਪਰ ਦੀ ਹੋ ਗਈ ਘਰ ਦੇ। ਆਹ ਦੇਖੋ ਕਿੰਨਾ ਪਾਣੀ ਹੈ ਇੱਥੇ, ਛਾਪਲ ਛਾਪਲ ਹੁੰਦੀ ਹੈ। ਲਓ ਜੀ, ਬਹੁਤ ਜੀ ਖਰਾਬ ਹੁੰਦਾ। ਮੈਂ ਮੈਂ ਕਿਹਾ ਭਿੱਜ ਜਾਂਗੇ, ਭਿੱਜ ਜਾਂਗੇ, ਕੋਈ ਗੱਲ ਨਹੀਂ, ਆਪਾਂ ਖੇਤ ਦਾ ਮਾਹੌਲ ਵੀ ਦੇਖ ਕੇ ਆਈਏ ਹਨਾ ਕਿਵੇਂ ਆ। ਕੀ ਕਰੀਏ ਜੀ, ਹੁਣ ਤਾਂ ਘਰ ਦੀ ਤੇ ਮੱਝਾਂ ਦੀ ਟੈਨਸ਼ਨ ਹੈ। ਪ੍ਰਮਾਤਮਾ ਇੱਥੇ ਹੀ ਰੋਕਦੇ, ਮੀਂਹ ਹਜੇ ਵੀ ਨਹੀਂ ਹਟਿਆ ਪੈਣੋਂ। ਆਹ ਦੇਖੋ, ਸਾਡੇ ਘਰ ਸਾਰੇ ਚੋਈ ਜਾਂਦੇ ਨੇ, ਬਹੁਤ ਬੁਰਾ ਹਾਲ ਹੈ। ਸਵੇਰ ਦੇ ਲੱਗੇ ਤੀ ਅਸੀਂ, ਹੁਣ ਰੋਟੀ ਬਣਾ ਕੇ ਖਾਧੀ। ਹਾਏ, ਪੂਰੇ ਤਾਂ ਦੋ ਦੋ ਫੁੱਟ ਲੱਤ ਵਿੱਚ ਆਉਣ ਲੱਗ ਗਈ, ਦੋ ਫੁੱਟ ਲੱਤ ਵਿੱਚ ਆਉਂਦੀ ਹੈ ਇੱਥੇ ਮੇਰੀ ਦੇ। ਆਪਣੇ ਪਹਿਲੀ ਵਾਰ ਪਾਣੀ ਚੜਿਆ ਉਰੇ ਇੰਨਾ, ਜਿੱਦੇ ਦੀ ਮੈਂ ਆਈਆਂ। ਦੇਖ ਲੈ
ਕਰਾਂ ਆਇਆ, ਚੱਲ ਚੱਲੀਏ।
ਹੁਣ ਕੀ ਖਾ ਲੈ ਅਮਰੂਦ,
ਹੈ ਨਹੀਂ ਲੱਗ ਰਹੀ।
ਠੰਡ ਲੱਗ ਰਹੀ ਹੈ। ਚਲੋ ਇਹ ਤਾਂ ਬਾਈ ਮੈਨੂੰ ਲੱਗਦਾ ਬਸ ਸ਼ਾਮ ਨੂੰ ਤਾਂ ਆਪਾਂ ਨੂੰ ਉਹ ਉੱਥੇ ਤੱਕ ਮਿਲੂ ਪਾਣੀ ਇਹ ਹਨਾ, ਉੱਥੇ ਜਾਂਦਾ ਜਾਂਦਾ ਘਰੇ ਵੜੂ।
ਕਰ ਜਾਂਗੇ ਫਿਰ ਤੇ ਆਂਦਾ।
ਆ ਲਓ ਜੀ, ਦੇਖੋ ਸਾਡੇ ਇੱਥੇ ਕੰਧ ਨਾਲ ਲੱਗੀ ਟੱਕਰ। ਆਪਣੀ ਪਹੀ ਹੈ ਜਿਹੜੀ ਸਵੇਰੇ ਮੈਂ ਤੁਹਾਨੂੰ ਦਿਖਾਈ ਤੀ, ਉਦੋਂ ਹੈ ਨਹੀਂ ਤੀ। ਹੁਣ ਇਹ ਪਹੀ ਵੀ ਆਪਣੀ ਭਰਨ ਲੱਗ ਗਈ, ਉੱਥੋਂ ਮੱਝਾਂ ਕੋਲੋਂ ਖਾਲੀ ਹੁੰਦਾ ਤੀ ਜਮਾ। ਲਓ ਜੀ, ਸੱਚੀ ਗੱਲ ਹੈ, ਪਾਣੀ ਚੜ ਗਿਆ।
ਮੈਨੂੰ ਐਂ ਲੱਗਦਾ ਵੀ ਆਥਣ ਤੱਕ ਆਪਣੇ ਘਰਾਂ 'ਚ ਨਾ ਪਾਣੀ ਵੜ ਜੇ ਕਿਤੇ, ਬਾਹਲੀ ਟੈਨਸ਼ਨ ਹੋਈ ਪਈ ਆ। ਦੇਖੋ ਕਿੰਨਾ ਬੁਰਾ ਹਾਲ ਹੈ, ਸਾਰਾ ਉਧਰ ਪਹੀ ਦਾ ਲੈਵਲ ਇੱਕ ਹੋ ਗਿਆ, ਸਾਰੀਆਂ ਜੀਰੀਆਂ, ਕੋਈ ਪਾਸਾ ਨਹੀਂ ਹੈਗਾ ਪਾਣੀ ਦਾ ਵੀ ਸਹੀ ਨਹੀਂ ਹੋਊਗਾ। ਆਪਣੇ ਪਿੰਡ ਤੋਂ ਗਾਲ ਤਾਂ ਪਾਣੀ ਵੜ ਗਿਆ ਕਈ ਘਰਾਂ ਦੇ, ਉਹ ਵਿਚਾਰੇ ਸਮਾਨ ਸਮੂਨ ਚੱਕ ਰਹੇ ਨੇ, ਬਹੁਤ ਮੁਸ਼ਕਲ ਹੋ ਜਾਂਦਾ ਜੀ ਆਹ ਕੰਮ ਤਾਂ। ਦੇਖੋ ਬਈ ਰੱਬਾ ਹਟ ਜਾ, ਮੀਂਹ ਪਾਉਣੋਂ ਹਟ ਜਾ, ਚੱਲ ਆ ਇੰਨਾ ਕੁ ਪਾਣੀ ਤਾਂ ਕੰਟਰੋਲ ਹੋ ਜੂ। ਹਾਏ ਹਾਏ ਹਾਏ। ਦੇਖੋ ਆਮ ਨੂੰ ਕੀ ਕੰਧ ਅੱਧਾ ਫੁੱਟ ਨੰਗੀ ਰਹਿ ਗਈ, ਕੱਲ ਨੂੰ ਤੁਹਾਡੀ ਕੰਧ ਅੱਧਾ ਫੁੱਟ ਨੰਗੀ ਰਹਿ ਗਈ, ਤੁਸੀਂ ਡੋਬ ਸਕਦੇ ਹੋ ਸਾਰਿਆਂ ਨੂੰ, ਤੁਹਾਡੀ ਕੰਧ ਅੱਧਾ ਫੁੱਟ ਨੰਗੀ ਰਹਿ ਗਈ। ਹੋਰ ਬਸ ਇੱਥੇ ਆ ਗਿਆ ਪਾਣੀ ਐਦੂ ਗਾਹਾਂ। ਹੁਣ ਤੁਸੀਂ ਕਿਵੇਂ ਖੜੇ ਹੋ? ਸਾਦਰੀ ਲੈ ਕੇ ਕਿੱਥੇ ਜਾਣਾ? ਸੜਕ ਤੇ। ਪਿੰਦਰੋਂ ਲੈ ਜਾ, ਲੈ ਆ ਮੋਟਰਸਾਈਕਲ।
ਕੋਈ ਨਾ ਲੈ ਆਵਾਂਗੇ।
ਜਦੋਂ ਜਮਾ ਆਪਾਂ ਜ਼ਿਆਦੇ ਪਾਣੀ ਚੜ ਗਿਆ ਫੇਰ ਲੈ ਕੇ ਆ ਗਿਆ। ਲੈ ਫੜ, ਲੈ ਫੜ, ਲੈ ਜਾ, ਤੇਰੇ ਉੱਤੇ ਤਾਂ ਆ ਬੰਨਿਆ ਹੋਇਆ।